ਦੀ ਜੈ। SOHANG_Maharaj_Sher_Singh_vishnu_bhagwan di Jai। ਮਾਨ ਤੇ ਸਤਿਕਾਰਯੋਗ ਹੈ ਸੰਗਤ ਜੀਓ, ਇਹ ਜੋ ਲਿਖਤ ਪੜ੍ਹਨ ਲੱਗੇ ਹਾਂ, ਇਹ 27 ਮਾਘ 2021 ਬਿਕਰਮੀ ਹਰਬੰਸ ਕੌਰ ਆਰੀਆ ਮਹੱਲਾ ਲੁਧਿਆਣਾ ਦੀ ਹੈ। ਜ਼ਰਾ ਗੌਰ ਨਾਲ ਆਪ ਜੀ ਸਰਵਣ ਕਰਨਾ। ਭਗਤ ਕਾਇਆ ਕਹੇ ਮੋਹਿ ਲਗਾ ਭਾਗ, ਤਨ ਮਾਟੀ ਖਾਕੀ ਮਿਲੀ ਵਡਿਆਈਆ। ਪਰਮੇਸ਼ਰ ਨੇ ਦਇਆ ਕੀਤੀ ਤੇ ਆਪਣੇ ਭਗਤਾਂ ਦੀ ਆਤਮਾ ਨੂੰ ਇਹ ਗਿਆਤ ਕਰਾ ਦਿੱਤਾ ਕਿ ਉਹ ਆਪਣੇ ਸੱਚਖੰਡ ਘਰ, ਆਪਣੇ ਦਰਬਾਰ ਦੇ ਅੰਦਰ, ਆਪਣੇ ਚਰਨਾਂ ਦੇ ਵਿੱਚ ਲੈ ਜਾਵੇਗਾ। ਪਰਮੇਸ਼ਰ ਨੇ ਇਹ ਬਿਆਨ ਕਰ ਦਿੱਤਾ। ਤੇ ਫੇਰ ਇਹ ਭਗਤ ਦੀ ਕਾਇਆ ਕਹਿੰਦੀ ਹੈ ਕਿ ਐ ਪਰਮੇਸ਼ਰ, ਜੇ ਤੂੰ ਇਸ ਵਿੱਚੋਂ ਆਤਮਾ ਨੂੰ ਆਪਣੇ ਘਰ ਲੈ ਜਾਵੇਂਗਾ ਸੱਚਖੰਡ ਦੇ ਅੰਦਰ, ਤੇ ਮੇਰਾ ਕੀ ਬਣੇਗਾ? ਉੱਥੇ ਭਗਤ ਦੀ ਕਾਇਆ ਕਹਿੰਦੀ ਹੈ, ਮੋਹਿ ਲੱਗਾ ਭਾਗ, ਕਿ ਮੈਨੂੰ ਬੜਾ ਭਾਗ ਲੱਗਾ, ਮੈਂ ਬੜੀ ਭਾਗਵਾਨ ਹਾਂ ਕਿ ਮੇਰੀ ਤਨ ਮਾਟੀ ਖਾਕ ਖਾਕ ਨੂੰ ਵਡਿਆਈ ਮਿਲੀ। ਘਰ ਦੀਪਕ ਜਗਿਆ ਚਿਰਾਗ, ਮੇਰੇ ਅੰਦਰ ਜਿਹੜੀ ਆਤਮਾ ਹੈ ਉਹ ਪ੍ਰਕਾਸ਼ਵਾਨ ਹੋ ਗਈ, ਉਸ ਦੇ ਅੰਦਰ ਚਿਰਾਗ ਜਲ ਗਿਆ, ਦੀਪਕ ਜਲ ਗਿਆ, ਉਹਦੇ ਅੰਦਰ ਰੋਸ਼ਨਾਈ ਹੋ ਗਈ। ਪ੍ਰਭ ਜੋਤ ਨੂਰ ਰੋਸ਼ਨਾਈਆ, ਪ੍ਰਭੂ ਪਰਮੇਸ਼ਰ ਨੇ ਮੇਰੇ ਅੰਦਰ, ਕਾਇਆ ਕਹਿੰਦੀ ਹੈ, ਮੇਰੇ ਅੰਦਰ ਜੋਤ ਨੂਰ ਰੋਸ਼ਨ ਕਰ ਦਿੱਤਾ, ਰੋਸ਼ਨਾਈ ਹੋ ਗਈ ਮੇਰੇ ਅੰਦਰ, ਗਿਆਨ ਮੈਨੂੰ ਮਿਲ ਗਿਆ। ਗ੍ਰਹਿ ਨਾਮ ਸੁਨਿਆ ਧੁਨ ਨਾਦ, ਉਹ ਧੁਨ ਆਤਮਿਕ ਧੁਨ ਜਿਹੜੀ ਹੈ, ਵੇਖੋ ਬਹੁਤ ਸਾਰੇ ਮਤਾਂ ਦੇ ਵਿੱਚ ਇਸ ਧੁਨ ਨੂੰ ਕੰਨਾਂ ਨਾਲ ਸੁਣਿਆ ਜਾਂਦਾ ਹੈ, ਕਹਿੰਦੇ ਨੇ ਕੰਨਾਂ ਨਾਲ ਸੁਣਿਆ ਜਾਂਦਾ ਹੈ, ਪਰ ਕੌਣ ਸੁਣਦਾ ਹੈ ਕੌਣ ਨਹੀਂ ਸੁਣਦਾ ਇਹਦਾ ਕੋਈ ਕਹਿ ਨਹੀਂ ਸਕਦਾ। ਪਰ ਉਸ ਨਾਦ ਧੁਨ, ਜਿਸ ਨੂੰ ਅਨਾਦਿ ਧੁਨ ਕਹਿੰਦੇ ਨੇ, ਅਸੀਂ ਆਪਣੇ ਕੰਨਾਂ ਨਾਲ ਸੁਣਿਆ, ਅਸੀਂ ਉਸ ਨੂੰ ਆਪਣੇ ਕੰਨਾਂ ਨਾਲ ਸੁਣਿਆ। ਜਦੋਂ ਸੱਚੇ ਪਾਤਸ਼ਾਹ ਪਰਮੇਸ਼ਰ ਨੇ ਬੈਠ ਕੇ ਤੇ ਇਹ ਬਾਣੀ ਉਚਾਰਨ ਕੀਤੀ, ਇਹ ਧੁਨ, ਉਹ ਨਾਦੀ ਅਨਾਦ ਧੁਨ ਜਿਹੜੀ ਹੈ ਉਸ ਨੂੰ ਅਸਾਂ ਸੁਣਿਆ, ਸਾਰਿਆਂ ਨੇ, ਸਾਰੇ ਭਗਤਾਂ ਨੇ ਸੁਣਿਆ।
ਇਹ ਤਨ ਮਾਟੀ ਖਾਕੀ ਮਿਲੀ ਵਡਿਆਈਆ, ਘਰ ਦੀਪਕ ਜਗਿਆ ਚਰਾਗ, ਪ੍ਰਭ ਜੋਤ ਨੂਰ ਰੁਸ਼ਨਾਈਆ। ਗ੍ਰਹਿ ਨਾਮ ਸੁਨਿਆ ਧੁਨ ਨਾਦ। ਇਸ ਗ੍ਰਹਿ ਦੇ ਅੰਦਰ, ਇਸ ਸਰੀਰ ਦੇ ਅੰਦਰ ਅਸੀਂ ਉਸ ਨਾਦ ਧੁਨ ਨੂੰ ਸੁਣਿਆ। ਸਤ ਸ਼ਬਦ ਸੁਣਵਾਈਆ, ਉਹ ਸੱਚਾ ਸ਼ਬਦ ਜਿਹੜਾ ਹੈ ਉਹਦੀ ਅਸੀਂ ਸੁਣਵਾਈ ਕੀਤੀ। ਇਹ ਭਗਤ ਦੀ ਜਿਹੜੀ ਕਾਇਆ ਹੈ, ਮਾਟੀ ਹੈ, ਉਹ ਕਹਿ ਰਹੀ ਹੈ। ਅੰਮ੍ਰਿਤ ਰਸ ਮਿਲਿਆ ਅਗੰਮਾ ਸਵਾਦ। ਫਿਰ ਉਹ ਧੁਨ ਸੁਣ ਕੇ ਮੈਨੂੰ ਕੀ ਪ੍ਰਾਪਤ ਹੋਇਆ? ਮੈਨੂੰ ਅਗੰਮਾ ਹੀ ਸਵਾਦ ਮਿਲਿਆ, ਐਸਾ ਸਵਾਦ ਮਿਲਿਆ ਜਿਸ ਦਾ ਕੋਈ ਅੰਤ ਹੀ ਨਹੀਂ ਹੈ, ਜਿਹੜਾ ਅਗੰਮ ਹੈ। ਨਿਜਰ ਧਾਰਾ ਦਿੱਤੀ ਵਹਾਈਆ, ਉਹ ਨਿਜਰ ਜਿਹੜੀ ਸਦਾ ਚੱਲਣ ਵਾਲੀ ਉਹ ਧਾਰ ਹੈ, ਉਸ ਧਾਰ ਨੂੰ ਅੰਦਰ ਹੀ ਅੰਦਰ ਪਰਮੇਸ਼ਰ ਨੇ ਵਹਾ ਦਿੱਤਾ। ਇਹ ਕੌਣ ਕਹਿੰਦਾ ਹੈ? ਭਗਤ ਦੀ ਕਾਇਆ ਕਹਿੰਦੀ ਹੈ। ਅੰਤਰ ਅੰਤਰ ਉਪਜਿਆ ਵੈਰਾਗ, ਮੈਨੂੰ ਅੰਦਰ ਹੀ ਅੰਦਰ ਇੱਕ ਵੈਰਾਗ ਪੈਦਾ ਹੋਇਆ। ਜਗਤ ਤਿਆਗ ਦਿੱਤੀ ਵਖਾਈਆ, ਮਨ ਵਾਸਨਾ ਹੋਈ ਸ਼ਾਂਤ। ਫਿਰ ਮੇਰੀ ਮਨ ਦੀ ਜਿਹੜੀ ਵਾਸਨਾ ਹੈ, ਜਿਹੜਾ ਚਾਰੇ ਪਾਸੇ ਇਹ ਮਨ ਦੌੜਦਾ ਹੈ ਵਾਸਨਾ ਦੇ ਵਿੱਚ, ਇਹਨੂੰ ਅਸ਼ਾਂਤੀ ਹੈ, ਸ਼ਾਂਤ ਨਹੀਂ ਹੁੰਦਾ, ਪਰ ਉਹ ਮਨ ਦੀ ਵਾਸਨਾ ਪਰਮੇਸ਼ਰ ਨੇ ਮੇਰੀ ਸ਼ਾਂਤ ਕਰ ਦਿੱਤੀ। ਦੈ ਦਿਸ਼ਾ ਨਾ ਉੱਠ ਉੱਠ ਧਾਈਆ, ਮੇਰਾ ਮਨ ਜਿਹੜਾ ਹੈ ਉਹ ਇੱਕ ਜਗ੍ਹਾ ਠਹਿਰ ਗਿਆ। ਨਿਜ ਨੇਤਰ ਖੁੱਲੀ ਆਖ, ਮੇਰੀ ਤੀਜੀ ਅੱਖ ਖੁੱਲ ਗਈ, ਨਿਜ ਨੇਤਰ ਖੁੱਲ ਗਿਆ। ਪਰਤੱਖ ਨਜ਼ਰ ਆਏ ਗੁਸਾਈਆਂ। ਕਿੰਨੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੋਈ ਕਿ ਪ੍ਰਤੱਖ ਪਰਮੇਸ਼ਰ ਜਿਹੜਾ ਹੈ ਉਹ ਸਾਹਮਣੇ ਨਜ਼ਰ ਆ ਗਿਆ। ਕੂੜੀ ਕਿਰਿਆ ਮਿਟੀ ਅੰਧੇਰੀ ਰਾਤ। ਫਿਰ ਮੇਰੇ ਅੰਦਰ ਜਿਹੜੀ ਕੂੜੀ ਕਿਰਿਆ ਸੀ ਭਰੀ ਹੋਈ, ਉਹ ਅੰਧੇਰੀ ਰਾਤ ਦੀ ਤਰ੍ਹਾਂ ਅੰਧੇਰਾ ਹੀ ਅੰਧੇਰਾ ਸੀ, ਗਿਆਨ ਨਹੀਂ ਸੀ। ਸੱਤ ਸੱਚ ਵਜੇ ਵਧਾਈਆ, ਉੱਥੇ ਸੱਚ ਦਾ ਵਾਧਾ ਹੋ ਗਿਆ, ਵਧਾਈ ਹੋ ਗਈ। ਸੱਚ ਸੱਚ ਜਿਹੜਾ ਹੈ ਉੱਥੇ ਪ੍ਰਗਟ ਹੋ ਗਿਆ ਮੇਰੇ ਅੰਦਰ ਹੀ। ਆਤਮ ਪਰਮਾਤਮ ਮਿਲ ਕੇ ਗਾਏ ਗਾਥ।
ਉੱਥੇ ਮੇਰੀ ਆਤਮਾ, ਇਹ ਸਰੀਰ ਕਹਿੰਦਾ ਹੈ, ਇਹ ਕਾਇਆ ਕਹਿੰਦੀ ਹੈ, ਭਗਤ ਦੀ ਕਾਇਆ, ਕਿ ਉੱਥੇ ਮੇਰੇ ਅੰਦਰ ਜਿਹੜੀ ਆਤਮਾ ਹੈ ਉਹ ਪਰਮਾਤਮਾ ਨਾਲ ਮਿਲ ਕੇ ਇੱਕ ਗੀਤ ਗਾਉਂਦੀ ਹੈ, ਤੂੰ ਮੇਰਾ ਮੈਂ ਤੇਰਾ। ਸੋਹੰਗ ਢੋਲਾ ਸਹਿਜ ਸੁਖਦਾਈਆ, ਸੋਹੰਗ ਦਾ ਢੋਲਾ, ਕਿ ਪਰਮੇਸ਼ਰ ਤੂੰ ਮੇਰਾ ਹੈ ਤੇ ਮੈਂ ਤੇਰਾ ਹਾਂ। ਮੰਜ਼ਲ ਮਿਲਿਆ ਸਾਚਾ ਘਾਟ, ਮੈਨੂੰ ਉਹ ਮੰਜ਼ਿਲ ਮਿਲ ਗਈ, ਉਹ ਸੱਚਾ ਘਾਟ ਮਿਲ ਗਿਆ, ਉਹ ਸੱਚਾ ਕਿਨਾਰਾ ਮਿਲ ਗਿਆ ਜਿੱਥੇ ਮੈਂ ਪਰਮੇਸ਼ਰ ਨਾਲ ਮਿਲ ਗਿਆ। ਪਤਨ ਸੋਹਣਾ ਦਿੱਤਾ ਬਣਾਈਆ, ਪਤਨ ਕਹਿੰਦੇ ਨੇ ਉਸ ਜਗ੍ਹਾ ਨੂੰ ਜਿੱਥੋਂ ਕਿ ਕਿਨਾਰਾ ਪਾਰ ਕੀਤਾ ਜਾਂਦਾ ਹੈ ਦਰਿਆ ਦਾ, ਉਸ ਪਤਨ ਬਣਾ ਦਿੱਤਾ। ਜਿੱਥੇ ਸੌਂਦੇ ਸੰਤ ਸਾਧ, ਜਿੱਥੇ ਸਾਧ ਤੇ ਸਾਧੂ ਸੰਤ ਮਹਾਂਪੁਰਸ਼ ਜਿਹੜੇ ਨੇ ਉਹ ਸੁਹਾਇਮਾਨ ਹੁੰਦੇ ਨੇ, ਉੱਥੇ ਬੈਠੇ ਹੁੰਦੇ ਨੇ। ਗੁਰਮੁਖ ਡੇਰਾ ਲਾਇਆ, ਤੇ ਗੁਰਮੁਖਾਂ ਨੇ ਉੱਥੇ ਡੇਰਾ ਲਾਇਆ ਹੁੰਦਾ ਹੈ। ਸੱਚ ਪ੍ਰੀਤ ਵਿੱਚ ਵਿਸਮਾਦ, ਉਹ ਸਾਰੇ ਗੁਰੂ ਪੀਰ ਅਵਤਾਰ ਜਿਹੜੇ ਨੇ ਉਹ ਕੀ ਨੇ, ਜਿਹੜੇ ਵਿਸਮਾਦ ਉੱਥੇ ਡੇਰਾ ਲਾਇਆ ਹੋਇਆ ਹੈ, ਉਹ ਸੱਚ ਪ੍ਰੀਤੀ ਵਿੱਚ ਵਿਸਮਾਦ ਹੋਏ ਹੋਏ ਹੁੰਦੇ ਨੇ, ਸੱਚ ਪ੍ਰੀਤੀ ਵਿੱਚ ਲੱਗੇ ਹੋਏ ਹੁੰਦੇ ਨੇ। ਬਿਸਮਲ ਰੂਪ ਸਮਾਈਆ, ਉਸ ਰੂਪ ਦੇ ਵਿੱਚ ਸਮਾ ਗਏ ਹੁੰਦੇ ਨੇ ਜਿਹੜਾ ਕਿ ਇੱਕਮਿਕ ਹੋ ਜਾਂਦਾ ਹੈ। ਬਿਸਮਲ ਰੂਪ ਇੱਕਮਿਕ। ਲੇਖੇ ਲੱਗਾ ਕਾਇਆ ਮਾਟੀ ਚਮੜਾ ਹਾੜ। ਫਿਰ ਭਗਤ ਦੀ ਕਾਇਆ ਕਹਿੰਦੀ ਹੈ ਕਿ ਫਿਰ ਮੇਰੇ ਲੇਖੇ ਲੱਗ ਗਿਆ, ਪਰਮੇਸ਼ਰ ਦੇ ਲੇਖੇ ਲੱਗ ਗਿਆ ਕਿ ਮੇਰਾ ਚਮੜਾ ਤੇ ਹੱਡੀ ਮਾਸ ਨਾੜ ਨਾੜ ਵਜੇ ਵਧਾਈਆ। ਫਿਰ ਮੇਰੀ ਨਾੜ ਨਾੜ ਦੇ ਵਿੱਚ ਖੁਸ਼ੀ ਪ੍ਰਗਟ ਹੋ ਗਈ। ਅਬਨਾਸ਼ੀ ਕਰਤੇ ਦਿੱਤੀ ਦਾਤ, ਕਿਉਂ ਖੁਸ਼ੀ ਪ੍ਰਗਟ ਹੋਈ? ਕਿ ਪਰਮੇਸ਼ਰ ਨੇ ਮੈਨੂੰ ਦਾਤ ਦੇ ਦਿੱਤੀ, ਪਰਮੇਸ਼ਰ ਨੇ ਮੈਨੂੰ ਸ਼ਾਬਾਸ਼ ਦੇ ਦਿੱਤੀ। ਦਾਤ ਇੱਕੋ ਇੱਕ ਝੋਲੀ ਪਾਈਆ। ਫਿਰ ਭਗਤ ਕਾਇਆ ਕਹਿੰਦੀ ਹੈ ਕਿ ਮੇਰੀ ਝੋਲੀ ਦੇ ਵਿੱਚ ਪਰਮੇਸ਼ਰ ਨੇ ਉਹ ਦਾਤ ਸੁੱਟ ਦਿੱਤੀ। ਤੂੜੀ ਟਿੱਕਾ ਲਾ ਕੇ ਮੱਥੇ ਰਾਖ, ਫਿਰ ਮੇਰੇ ਮੱਥੇ ਤੇ ਰਾਖ ਜਿਹੀ ਲਾ ਕੇ, ਧੂੜੀ ਲਾ ਕੇ, ਪੂਰਵਕ ਲੇਖਾ ਦਿੱਤਾ ਚੁਕਾਈਆ। ਤੇ ਪੂਰਬ ਦਾ ਲੇਖ ਜਿਹੜਾ ਸੀ ਮੇਰਾ ਉਹ ਸਾਰਾ ਚੁਕਾ ਦਿੱਤਾ। ਲੈਣਾ ਦੇਣਾ ਮੁਕਾ ਕੇ ਡੂੰਘੇ ਖਾਤ, ਬੜਾ ਡੂੰਘਾ ਹੀ ਲੇਖਾ ਜਿਹੜਾ ਸੀ ਉਹ ਲੈਣਾ ਦੇਣਾ ਜਿਹੜਾ ਸੀ ਉਹ ਪਰਮੇਸ਼ਰ ਨੇ ਆਣ ਕੇ ਮੁਕਾ ਦਿੱਤਾ। ਭੇਵ ਅਭੇਦਾ ਦਿੱਤਾ ਖੁਲਾਈਆ, ਉਹ ਭੇਦ ਜਿਹੜਾ ਕਿਸੇ ਨੇ ਜਾਣਿਆ ਨਹੀਂ ਉਹ ਅਭੇਦ ਆਣ ਕੇ ਮੇਰੇ ਸਾਹਮਣੇ ਖੋਲ ਦਿੱਤਾ। ਉਹ ਭੇਦ ਕੀ ਹੈ ਕਿ ਪਰਮੇਸ਼ਰ ਨੇ ਆਪਣਾ ਆਪ ਸਾਖਿਆਤ ਜਿਹੜਾ ਹੈ ਉਹ ਆਪਣੇ ਭਗਤ ਨੂੰ ਦੱਸ ਦਿੱਤਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਪਰਮੇਸ਼ਰ ਨੇ ਆਪਣੀ ਕਿਰਪਾ ਆਪ ਕਰਕੇ ਜਨ ਭਗਤ ਦੇ ਵਡਿਆਈਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਇਆ ਕਰਦੇ ਨੇ ਕਿ ਉਹਨਾਂ ਨੇ ਭਗਤ ਨੂੰ ਵਡਿਆਈ ਦੇ ਦਿੱਤੀ। ਜਨ ਭਗਤ ਕਾਇਆ ਕਹੇ ਪ੍ਰਭ ਪਾਇਆ ਪਰਦਾ। ਇਹ ਜਿਹੜੀ ਭਗਤ ਦੀ ਕਾਇਆ ਹੈ, ਸਰੀਰ ਹੈ, ਇਹ ਚਮੜੀ ਹੈ, ਇਹ ਕਹਿੰਦੀ ਹੈ ਕਿ ਪਰਮੇਸ਼ਰ ਨੇ ਇੱਕ ਪਰਦਾ ਪਾਇਆ ਹੋਇਆ। ਮੇਰ ਨਜ਼ਰ ਇੱਕ ਉਠਾਈਆ, ਲੇਕਿਨ ਜਿਹੜਾ ਉਹ ਪਰਦਾ ਹੈ ਉਹ ਦੂਰ ਕਰਨ ਵਾਸਤੇ ਪਰਮੇਸ਼ਰ ਨੇ ਮਿਹਰ ਕਰ ਦਿੱਤੀ, ਇੱਕ ਨਜ਼ਰ ਉਠਾ ਦਿੱਤੀ। ਤੱਤਾਂ ਵਾਲਾ ਤਨ ਸੀ ਜੋ ਸੜਦਾ, ਅਗਨੀ ਅੱਗ ਲਗਾਈਆ। ਜਿਹੜਾ ਮੇਰਾ ਤੱਤਾਂ ਵਾਲਾ ਜਿਹੜਾ ਸਰੀਰ ਹੈ, ਜਿਹੜਾ ਸੜ ਜਾਂਦਾ ਹੈ, ਉਸ ਨੂੰ ਅਗਨੀ ਲੱਗ ਜਾਂਦੀ ਹੈ, ਅਗਨੀ ਉਹਨੂੰ ਸਾੜ ਦਿੰਦੀ ਹੈ। ਅੰਮ੍ਰਿਤ ਮੇਘ ਪਾ ਕੇ ਸੀਤਲ ਹੋਇਆ ਠਰਦਾ। ਉਸ ਦੇ ਵਿੱਚ ਅੰਮ੍ਰਿਤ ਦੀ ਧਾਰ ਰੱਖ ਦਿੱਤੀ ਤੇ ਉਹ ਸੀਤਲ ਹੋ ਗਿਆ, ਠੰਡਾ ਹੋ ਗਿਆ। ਤੇ ਠੰਡਾ ਹੋ ਕੇ ਠਰ ਗਿਆ ਤੇ ਸੰਤਕ ਸਤ ਜਨਾਈਆ। ਫਿਰ ਪਰਮੇਸ਼ਰ ਨੇ ਮੈਨੂੰ ਅੰਦਰੋਂ ਹੀ ਅੰਦਰ ਜਨਾਈ ਦੇ ਦਿੱਤੀ ਕਿ ਤੇਰੇ ਅੰਦਰ ਹੁਣ ਸੱਤ ਦਾ ਸੰਤ ਹੋ ਗਿਆ, ਭਾਵ ਸੱਤ ਦੀ ਸੀਤਲਤਾ ਵਰਤ ਗਈ ਤੇਰੇ ਅੰਦਰ। ਫੇਰ ਭੇਵ ਖੁਲਾ ਕੇ ਆਪਣੇ ਘਰ ਦਾ, ਫਿਰ ਪਰਮੇਸ਼ਰ ਨੇ ਆਪਣੇ ਘਰ ਦਾ ਭੇਦ ਖੋਲ ਦਿੱਤਾ। ਘਰ ਘਰ ਵਿੱਚ ਦਿੱਤਾ ਵਿਖਾਈਆ, ਪੱਲੂ ਫੜਾ ਕੇ ਆਪਣੇ ਲੜ ਦਾ, ਆਪਣੇ ਲੜ ਦਾ ਪੱਲੂ ਫੜਾ ਦਿੱਤਾ। ਸੁਰਤੀ ਸ਼ਬਦੀ ਮੇਲ ਮਿਲਾਈਆ। ਕਿਸ ਤਰ੍ਹਾਂ ਦਾ ਪੱਲੂ ਫੜਾਇਆ ਕਿ ਮੇਰੀ ਸੁਰਤੀ ਨੂੰ ਪਰਮੇਸ਼ਰ ਨੇ ਸ਼ਬਦ ਦੇ ਨਾਲ ਮਿਲ। ਸੁਰਤ ਜਿਹੜੀ ਹੈ, ਸ਼ਬਦ ਜਿਹੜਾ ਹੈ ਹਾਨੀ ਹੈ, ਸੁਰਤ ਜਿਹੜੀ ਹੈ ਸੁਆਨੀ ਹੈ। ਸੁਰਤ ਸੁਆਨੀ ਜਾਏ ਮਿਲੇ ਸ਼ਬਦ ਹਾਨੀ। ਇਹ ਕਿਰਪਾ ਕਰ ਦਿੱਤੀ। ਕਿਰਪਾਲ ਹੋ ਕੇ ਕਿਰਪਾ ਕਰਦਾ, ਪਰਮੇਸ਼ਰ ਕਿਰਪਾਲ ਹੋ ਕੇ ਮੇਰੇ ਤੇ ਕਿਰਪਾ ਕਰਦਾ। ਕਰਨੀ ਆਪਣੇ ਹੱਥ ਵਸ ਵਿਖਾਈਆ। ਪਰ ਜਿਹੜੀ ਕਰਨੀ ਹੈ ਪਰਮੇਸ਼ਰ ਨੇ, ਜੋ ਕੁਝ ਕਰਨਾ ਹੁੰਦਾ ਹੈ ਉਹ ਉਸਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਭਗਤ ਕਾਇਆ ਕਹੇ ਮੈਨੂੰ ਮਿਲਿਆ ਮਾਨ। ਤੇ ਫਿਰ ਇਸ ਤਰ੍ਹਾਂ ਦੀ ਭਗਤ ਦੀ ਕਾਇਆ ਕਹਿੰਦੀ ਹੈ ਕਿ ਮੈਨੂੰ ਮਾਨ ਮਿਲ ਗਿਆ। ਮੇਰੇ ਮਿੱਤਰ ਵਜੀ ਵਧਾਈਆ।
ਕਿਰਪਾ ਕਰੀ ਸ੍ਰੀ ਭਗਵਾਨ, ਪਰਮੇਸ਼ਰ ਨੇ ਕਿਰਪਾ ਕਰ ਦਿੱਤੀ। ਸਾਹਿਬ ਸੁਆਮੀ ਬੇਪਰਵਾਹੀਆ, ਮੇਰੇ ਅੰਤਰ ਆਤਮ ਮਿਲਿਆ ਆਣ। ਉਹ ਪਰਮੇਸ਼ਰ ਮੈਨੂੰ ਆਣ ਕੇ ਅੰਤਰ ਆਤਮਾ ਦੇ ਵਿੱਚ ਮਿਲ ਗਿਆ। ਪਰਮਾਤਮ ਫੇਰਾ ਪਾਈਆ, ਪਰਮੇਸ਼ਰ ਧਰਤੀ ਤੇ ਆ ਕੇ ਮੈਨੂੰ ਮਿਲਿਆ। ਜਨਮ ਕਰਮ ਦੀ ਚੁੱਕ ਗਈ ਕਾਣ, ਫਿਰ ਮੇਰਾ ਜਨਮ ਮਰਨ ਖਤਮ ਹੋ ਗਿਆ, ਮੇਰਾ ਆਵਨ ਗਮਨ ਖਤਮ ਹੋ ਗਿਆ, ਮੇਰਾ ਆਣਾ ਜਾਣਾ ਖਤਮ ਹੋ ਗਿਆ। 84 ਗੇੜ ਨਾ ਕੋਈ ਪਵਾਈਆ, ਹੁਣ ਮੈਂ 84 ਲੱਖ ਦਾ ਗੇੜ ਜਿਹੜਾ ਹੈ ਉਹ ਮੇਰਾ ਖਤਮ ਹੋ ਗਿਆ। ਤ੍ਰਿਸ਼ਨਾ ਰਹੀ ਨਾ ਪੀਣ ਖਾਣ, ਤੇ ਹੁਣ ਫਿਰ ਲਾਲਸਾ ਨਹੀਂ ਰਹਿ ਗਈ ਬਾਹਰ ਦੀ ਪੀਣ ਖਾਣ ਦੀ। ਆਸਾ ਅੱਗੇ ਨਾ ਕੋਈ ਵਧਾਈਆ, ਮੇਰੇ ਅੰਦਰ ਹੁਣ ਕੋਈ ਆਸਾ ਨਹੀਂ ਰਹਿ ਗਈ। ਮਾਇਆ ਮਮਤਾ ਹਉਮੈ ਹੰਤਾ ਟੁੱਟਿਆ ਅਭਿਮਾਨ। ਬਹੁਤ ਮੁਸ਼ਕਲ ਹੁੰਦਾ ਹੈ ਅਭਿਮਾਨ ਟੁੱਟਣਾ, ਹਉਮੈ ਹੰਗਤਾ ਦਾ ਖਤਮ ਹੋਣਾ, ਪਰ ਪਰਮੇਸ਼ਰ ਨੇ ਦਇਆ ਕੀਤੀ ਤੇ ਮਾਇਆ ਦੀ ਮਮਤਾ ਤੇ ਹਉਮੈ ਦੀ ਜਿਹੜੀ ਕਾਨ ਹੈ ਇਹ ਮੇਰੀ ਟੁੱਟ ਗਈ। ਸੱਚ ਪ੍ਰੀਤੀ ਦਿੱਤੀ ਸਮਝਾਈਆ, ਮੈਨੂੰ ਪਰਮੇਸ਼ਰ ਨੇ ਦੱਸ ਦਿੱਤਾ ਕਿ ਮੇਰੇ ਨਾਲ ਤੂੰ ਕਿਵੇਂ ਪ੍ਰੇਮ ਕਰਨਾ, ਪਿਆਰ ਕਰਨਾ। ਵਸਤ ਅਮੋਲਕ ਦੇ ਕੇ ਦਾਨ, ਨਾਮ ਦੀ ਅਮੋਲਕ ਵਸਤੂ ਮੈਨੂੰ ਦੇ ਦਿੱਤੀ, ਉਹ ਮੇਰੇ ਵਾਸਤੇ ਦਾਨ ਹੈ ਪਰਮੇਸ਼ਰ ਦਾ। ਮੇਰਾ ਭੰਡਾਰਾ ਦਿੱਤਾ ਭਰਾਈਆ। 3.5 ਹੱਥ ਸੁਹਾ ਕੇ ਮਕਾਨ, ਇਹ 3.5 ਹੱਥ ਦੀ ਕਾਇਆ ਇਸ ਨੂੰ ਸੁਹਾਇਮਾਨ ਕਰ ਦਿੱਤਾ। ਆਸਨ ਸਿੰਘਾਸਨ ਇੱਕ ਲਗਾਇਆ ਤੇ ਅੰਤਰ ਆਤਮੇ ਪਰਮੇਸ਼ਰ ਆਪ ਬੈਠ ਗਿਆ, ਆਪ ਆਸਨ ਲਾ ਲਿਆ। ਦੀਵਾ ਬਾਤੀ ਕਮਲਾ ਪਾਤੀ ਜਗਾ ਕੇ ਮਹਾਨ, ਅੰਤਰ ਰੋਸ਼ਨ ਕਰ ਦਿੱਤਾ, ਪ੍ਰਕਾਸ਼ ਕਰ ਦਿੱਤਾ। ਜਲਵਾ ਨੂਰ ਰਸ ਰੁਸ਼ਨਾ ਕਰ ਰੁਸ਼ਨਾਇਆ, ਅੰਦਰ ਨੂਰੋਂ ਨੂਰ ਕਰਕੇ ਨੂਰ ਦਾ ਜਲਵਾ ਦੇ ਕੇ ਮੈਨੂੰ ਰੋਸ਼ਨ ਕਰ ਦਿੱਤਾ ਅੰਦਰ ਮੇਰਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵੱਖਰੀ ਕਰਨੀ ਕਾਰ ਕਮਾਈਆ। ਇਹ ਪਰਮੇਸ਼ਰ ਨੇ ਉਹ ਕਾਰ ਕੀਤੀ, ਉਹ ਕੰਮ ਕੀਤਾ ਜਿਹੜਾ ਵੱਖਰਾ, ਜਿਹੜਾ ਪਹਿਲੇ ਕਦੇ ਨਹੀਂ ਹੋਇਆ, ਜਿਹੜਾ ਕੇਵਲ ਤੇ ਕੇਵਲ ਭਗਤਾਂ ਨਾਲ ਹੁੰਦਾ ਹੈ, ਹੋਰ ਕਿਸੇ ਨਾਲ ਨਹੀਂ ਹੁੰਦਾ। ਭਗਤ ਕਾਇਆ ਕਹੇ ਮੇਰਾ ਸੋਹਣਾ ਸਿੰਘਾਸਨ, ਭਗਤ ਦੀ ਕਾਇਆ ਕਹਿੰਦੀ ਹੈ ਕਿ ਮੇਰੇ ਅੰਤਰ ਆਤਮੇ ਉਸ ਪਰਮੇਸ਼ਰ ਦਾ ਸਿੰਘਾਸਨ ਹੈ, ਸਿੰਘ ਆਸਨ ਹੈ, ਜਿੱਥੇ ਪਰਮੇਸ਼ਰ ਬਿਰਾਜਮਾਨ ਹੈ। ਹਰ ਵੇਲੇ ਪਰਮੇਸ਼ਰ ਬਿਰਾਜਮਾਨ ਹੈ ਸਾਡੇ ਅੰਦਰ। ਤਨ ਵਜੂਦ ਮਿਲੀ ਵਡਿਆਈ, ਮੇਰੇ ਤਨ ਵਜੂਦ ਨੂੰ ਵੀ ਵਡਿਆਈ ਮਿਲ ਗਈ। ਘਰ ਆਇਆ ਠਾਕਰ ਅਬਿਨਾਸ਼ਨ। ਕੌਣ ਆਇਆ? ਉਹ ਠਾਕਰ ਜਿਹੜਾ ਅਬਿਨਾਸ਼ ਹੈ, ਜਿਹੜਾ ਸਦਾ ਰਹਿਣ ਵਾਲਾ ਹੈ, ਨਾ ਮਰਨ ਵਾਲਾ ਹੈ। ਅਬਿਨਾਸ਼ੀ ਕਰਤਾ ਫੇਰਾ ਪਾਇਆ, ਉਹ ਅਬਿਨਾਸ਼ੀ ਸਦਾ ਰਹਿਣ ਵਾਲਾ, ਉਸਨੇ ਫੇਰਾ ਪਾਇਆ। ਹੋਇਆ ਮੇਲ ਸਰਬ ਗੁਣ ਤਾਸ, ਮੇਲ ਹੋ ਗਿਆ ਉਸ ਦਾ ਜਿਹੜਾ ਸਰਬ ਗੁਣ ਤਾਸਨ ਹੈ, ਸਾਰੇ ਗੁਣਾਂ ਦਾ ਮਾਲਕ ਹੈ। ਗੁਣਵੰਤ ਦਇਆ ਕਮਾਈਆ, ਉਹ ਗੁਣਾਂ ਦੇ ਮਾਲਕ ਨੇ ਦਇਆ ਕੀਤੀ ਮੇਰੇ ਤੇ। ਅੰਦਰ ਬਾਹਰ ਚੁੱਕਿਆ ਗਿਆ ਮਾਤਮ, ਹੁਣ ਅੰਦਰ ਤੇ ਬਾਹਰ, ਮੇਰੇ ਅੰਦਰ ਤੇ ਬਾਹਰ ਉਹ ਮਾਤਮ ਖਤਮ ਹੋ ਗਿਆ, ਸੰਸਾ ਖਤਮ ਹੋ ਗਿਆ। ਸਹੰਸਾ ਨਜ਼ਰ ਕੋਈ ਨਾ ਆਇਆ, ਮੇਰੇ ਅੰਦਰ ਹੁਣ ਕੋਈ ਅਵਿਸ਼ਵਾਸ ਨਹੀਂ ਰਿਹਾ, ਕੋਈ ਸੰਸਾ ਨਹੀਂ ਰਿਹਾ। ਹੋਇਆ ਸਹਾਈ ਨਾਥ ਅਨਾਥਨ, ਉਹ ਜਿਹੜਾ ਅਨਾਥਾਂ ਦਾ ਨਾਥ ਹੈ ਪਰਮੇਸ਼ਰ, ਉਹ ਮੇਰਾ ਸਹਾਈ ਹੋ ਗਿਆ।